ਕਿਸਾਨ ਵੀਰੋ ਅੱਜ ਦੀ ਵੀਡੀਓ 'ਚ ਤੁਹਾਡਾ ਸਵਾਗਤ ਆ। ਸਭ ਤੋਂ ਪਹਿਲਾਂ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਕਰ ਦਿਓ ਸ਼ੇਅਰ। ਅੱਜ ਆਪਾਂ ਛੋਟਰੀ ਲੈ ਕੇ ਆਏਗੇ 2023 ਮਾਡਲ ਜੌਂਡੀਅਰ 4x4 ਡਿਮਾਂਡ ਹੈ ਗਿਆ ਟਰੈਕਟਰ ਦੀ 10,45,000 ਰੁਪਿਆ। ਕੰਡੀਸ਼ਨ ਦਾ ਟਰੈਕਟਰ ਬਿਲਕੁਲ ਸਾਫ਼-ਸੁਥਰਾ ਪਿਆਗਾ। 5210 ਤੋਂ ਦੇ ਪੱਜ ਦੋ ਟਰੈਕਟਰ ਲੈ ਕੇ ਆਇਆ। ਗੇਅਰ ਪ੍ਰੋ ਕਰੋ ਚੈੱਕ ਕੰਡੀਸ਼ਨ ਟਰੈਕਟਰ ਦੀ। ਰੰਗ ਪੇਂਟ ਆਇਆ ਟਰੈਕਟਰ ਦਾ ਕਿਸੇ ਪਾਸੇ ਨਹੀਂ ਲਿਆ ਬਾਕੀ ਟਾਇਰ ਵੀ ਚੈਰੀ ਟਰੈਕਟਰ ਦੇ ਨਵੇਂ ਪਹਿਣੇ। ਬਾਕੀ ਵੱਡੇ ਟਾਇਰਾਂ ਦੇ ਟਰੈਕਟਰ ਦੇ ਵੇਟ ਲੱਗੇ ਹੋਏ ਨੇ ਮਿੱਤਰੋ। ਪਿਛਲੇ ਪਾਸੇ ਟਰੈਕਟਰ ਦੀ ਕੰディション ਤੁਸੀਂ ਚੈੱਕ ਕਰ ਸਕਦੇ ਹੋ। ਬਿਲਕੁਲ ਸਾਫ਼ ਜ਼ਰਾ ਟਰੈਕਟਰ ਪੈ ਡਬਲ ਡਿਸਟ੍ਰਿਬਿਊਟਰ। ਜੈਸੇ ਕਿ ਸੇ ਭਾਈ ਨੇ ਟਰੈਕਟਰ ਖਰੀਦਣਾ 4x4 5210 ਜੌਂਡੀਅਰ। ਸਕਰੀਨ ਤੇ ਚੱਲ ਰਹੇ ਨੰਬਰ ਤੇ ਸੰਪਰਕ ਕਰਕੇ ਟਰੈਕਟਰ ਖਰੀਦ ਸਕਦੇ ਹੋ। ਬਿਲਕੁਲ ਸਾਫ ਸਾਰਾ ਟਰੈਕਟਰ ਬਾਕੀ ਦੂਜੀ ਸਾਈਡ ਤੋਂ ਟਰੈਕਟਰ ਸਾਨੂੰ ਆਪਾਂ ਚੈੱਕ ਕਰਾ ਦਿੰਨੇ ਆ ਬਾਕੀ ਰਿੰਗ ਵਗੈਰਾ ਚੈੱਕ ਕਰ ਲਓ ਦੂਜੀ ਸਾਈਡ ਤੋਂ ਵੇਟ ਦੂਜੀ ਸਾਈਡ ਵੀ ਟਰੈਕਟਰ ਤੇ ਲੱਗਿਆ ਹੋਇਆਗਾ ਵੱਡੇ ਡਰ ਨਾਲ ਜ ਦੋਨਾਂ ਦੇ ਟਰੈਕਟਰ ਤੇ ਵੇਟ ਨੇ ਬਾਕੀ ਸੈਂਟਰ ਜੋ ਟਰੈਕਟਰ ਚੈੱਕ ਕਰ ਲਓ ਬਿਲਕੁਲ ਸਾਫ ਸਾਰਾ ਟਰੈਕਟਰ ਪਿਆਗਾ ਜੌਂਡੀਅਰ 5210 4x4 ਜੈਸੇ ਕਿਸੇ ਭਾਈ ਨੇ ਟਰੈਕਟਰ ਖਰੀਦਣਾ 2023 ਮਾਡਲ 5210 ਡਿਮਾਂਡ ਹੈ ਕਿ ਇਹਦੀ 10 ਲੱਖ 45000 ਰੁਪਇਆ ਸਕ੍ਰੀਨ ਤੇ ਚੱਲ ਰਹੇ ਨੰਬਰ ਤੇ ਸੰਪਰਕ ਕਰਕੇ 5210 ਜੌਂਡਰ ਧੂਈ ਟਰੈਕਟਰ ਖਰੀਦ ਸਕਦੇ ਹੋ। ਬਾਕੀ ਮੂਰਲੇ ਪਾਸੇ ਵੀ ਟਰੈਕਟਰ ਦੇ ਵੇਟ ਲੱਗੇ ਹੋਏ ਨੇ। ਬਿਲਕੁਲ ਸਾਫ਼ ਜਰਾ ਬਿਲਕੁਲ ਨਵਾਂ ਟਰੈਕਟਰ ਪਿਆਗਾ। ਸਕ੍ਰੀਨ ਤੇ ਚੱਲ ਰਹੇ ਨੰਬਰ ਤੇ ਸੰਪਰਕ ਕਰਕੇ ਜਲਦੀ ਜਲਦੀ ਟਰੈਕਟਰ ਖਰੀਦ ਲਓ। ਕਰੋ ਬਿਲਕੁਲ ਨਵਾਂ ਟਰੈਕਟਰ ਪਿਆਗਾ 2023 ਮਾਡਲ 5210 pro...